ਕਿਰਪਾ ਕਰਕੇ ਅਕਾਲੀ ਦਲ ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ ਆ, ਤੇ ਅਕਾਲੀ ਦਲ ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ। ਸੱਤ ਜਾਣੇ ਇਕੱਠੇ ਹੋਏ ਆ, ਉਹ ਇਕੱਠੇ ਹੋ ਕੇ ਬਾਦਲ ਬਾਅਦ ਚ ਮਾਰ ਲਿਓ, ਪਹਿਲਾਂ ਸਿੱਖੀ ਬਚਾ ਲਓ। ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਅਕਾਲੀ ਦਲ ਪੰਜਾਬ 'ਚ ਮਰਦਾ ਤੇ ਪੰਜਾਬ ਦਾ ਨੁਕਸਾਨ ਹੋਏਗਾ, ਔਰ ਮੇਰਾ ਖਿਆਲ ਹੈ ਕਿ ਮੇਰੇ ਤੋਂ ਸਿਵਾਏ ਕੋਈ ਕਾਂਗਰਸੀ ਇਹ ਗੱਲ ਨਹੀਂ ਕਹਿੰਦਾ। ਮੈਂ ਪੰਜਾਬ ਦੀ ਬਿਹਤਰੀ ਲਈ ਇਹ ਕਹੂੰਗਾ ਕਿ ਸੁਖਬੀਰ ਸਿਆਂ, ਕਿਰਪਾ ਕਰਕੇ ਅਕਾਲੀ ਦਲ ਬਚਾਉਣ ਲਈ ਤੂੰ ਬਿਜ਼ਨਸ ਕਰ, ਤੇਰਾ ਇੰਟਰਸਟ ਬਿਜ਼ਨਸ ਆ, ਤੇ ਅਕਾਲੀ ਦਲ ਨੂੰ ਬਚਾਉਣ ਲਈ ਕੋਈ ਇੱਕ ਬੰਦਾ ਖੜਾ ਕਰ ਦੇ ਜਿਹੜਾ ਪੰਜਾਬ 'ਚ ਸਿੱਖਾਂ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਨੂੰ ਬਰਕਰਾਰ ਰੱਖ ਸਕੇ। ਆ ਬੈਠੇ ਨੇ ਲਾਗੇ ਸੱਚਰ ਸਾਹਿਬ। ਸੱਚਰ ਸਾਹਿਬ, ਤੁਹਾਡੀ ਜਿਹੜੀ ਚੀਫ ਖਾਲਸਾ ਦੀਵਾਨ ਆ, ਉਹਦੇ ਵਿੱਚ ਆਰ ਐਸ ਐਸ ਨੇ ਸਿੱਧੇ ਰੂਪ 'ਚ ਇਲੈਕਸ਼ਨ ਲੜੀ ਕਿ ਨਹੀਂ ਲੜੀ?
ਬਿਲਕੁਲ।
ਜਿੱਦਣ ਸਾਡੀ ਸਿੱਖ ਆਰਗੇਨਾਈਜੇਸ਼ਨ ਇੰਸਟੀਟਿਊਸ਼ਨ ਹੈ ਜਿਹੜੀ, ਉਹਦੇ 'ਚ ਆਰ ਐਸ ਐਸ ਜਿੱਦਣ ਦਖਲ ਦੇਗੀ ਤੇ ਸਿੱਖੀ ਦਾ ਘਾਣ ਹੋ ਜਾਏਗਾ। ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਰ ਐਸ ਐਸ ਜਿਹਨੂੰ ਰਾਸ਼ਟਰੀ ਸਿੱਖ ਸੰਗਤ ਕਹਿੰਦੇ ਨੇ, ਉਹ ਸਿੱਖੋ ਬਾਜੋ। ਬੇਸ਼ੱਕ ਅਕਾਲੀ ਦਲ ਮਾੜਾ ਗੋਲਕ ਚੋਰ ਆ, ਪਰ ਉਹ ਗੁਰੂ ਦੇ ਬਰਖਲਾਫ ਨਹੀਂ ਜਾਣਾ। ਮੈਂ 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 ਕਾਂਗਰਸੀ ਹਾਂ, ਮੈਂ ਉਹਨਾਂ ਦੇ ਬਹੁਤ ਬਰਖਲਾਫ ਹਾਂ। ਸੁਖਬੀਰ ਬਾਦਲ ਸਿਰਫ ਬਿਜ਼ਨਸ ਕਰ ਰਿਹਾ, ਪਰ ਅਕਾਲੀ ਦਲ ਨੂੰ ਡੋਬ ਰਿਹਾ। ਇਹਦੇ 'ਚ ਸੋਚਣਾ ਪਏਗਾ। ਮੈਂ ਇਹਨਾਂ ਸਾਰਿਆਂ ਨੂੰ ਜਿਹੜੇ ਕਹਿੰਦੇ ਆ ਨਾ, ਉਹ ਪੰਜ ਸੱਤ ਜਾਣੇ ਇਕੱਠੇ ਹੋਏ ਆ, ਉਹ ਇਕੱਠੇ ਹੋ ਕੇ ਬਾਦਲ ਬਾਅਦ ਚ ਮਾਰ ਲਿਓ, ਪਹਿਲਾਂ ਸਿੱਖੀ ਬਚਾ ਲਓ।